ਕਿ ਦਿਨ ਬੜੇ ਚੰਗੇ ਸੀ ਉਦੋਂ, ਆਂਢ ਗੁਆਂਢ ਵੀ ਚੰਗਾ ਸੀ। ਸਾਰਾ ਦਿਨ ਵਿਹਲੇ ਰਹਿੰਦੇ, ਨਾ ਕੋਈ ਹੁੰਦਾ ਕੰਮ ਧੰਦਾ ਸੀ। ਖੇਤਾਂ ਨੂੰ ਫਿਰ ਜਾਣਾ ਲੈ ਕੇ ਰੋਟੀ ਭਈਆਂ ਦੀ, ਭਜਾ ਭਜਾ ਕੇ ਕੱਢਦੇ ਸੀ ਧੂੜ ਸਾਈਕਲ ਦੇ ਪਹੀਆਂ ਦੀ। ਬਹੁਤ ਬਦਲ ਗਿਆ ਟਾਈਮ, ਗੱਲਾਂ ਹੁਣ ਉਹ ਨਾ ਰਹੀਆਂ ਜੀ। ਬਹੁਤ ਬਦਲ ਗਿਆ ਟਾਈਮ, ਗੱਲਾਂ ਹੁਣ ਉਹ ਨਾ ਰਹੀਆਂ ਜੀ। ਸਤਿ ਸ੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਤੁਹਾਡਾ ਸਾਡੇ ਪੇਜ ਪਿੰਡਾਂ ਵਿੱਚੋਂ ਪਿੰਡ ਉੱਪਰ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਹਰ ਰੋਜ਼ ਨਵਾਂ ਪਿੰਡ ਤੇ ਪਿੰਡ ਦੀਆਂ ਗਲੀਆਂ। ਸੋ ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਜੀ ਪਿੰਡ ਰੌਲੀ, ਮਾਲਵੇ ਇਲਾਕੇ ਦਾ ਪਿੰਡ, ਮੋਗੇ ਜ਼ਿਲ੍ਹੇ ਦਾ ਪਿੰਡ, ਪਿੰਡ ਰੌਲੀ, ਛੋਟਾ ਜਿਹਾ ਪਿੰਡ। ਤੇ ਦੇਖ ਰਹੇ ਹੋ ਤੁਸੀਂ ਪਿੰਡ ਦੀ ਫਿਰਨੀ। ਇਹ ਫਿਰਨੀ ਤੋਂ ਹੋ ਕੇ ਸਿੱਧੀ ਜਿਹੜੀ ਸੜਕ ਆ, ਉਹ ਮੋਗਾ ਸ਼ਹਿਰ ਨੂੰ ਚਲੀ ਜਾਂਦੀ ਹੈ ਜੀ। ਸੋ ਇਹ ਫਿਰਨੀ ਦੇ ਉੱਪਰ ਗੁਰਦੁਆਰਾ ਸਾਹਿਬ, ਜੋ ਤੁਸੀਂ ਪਿੱਛੇ ਬੋਰਡ ਦੇਖਿਆ, ਬਹੁਤ ਹੀ ਸੋਹਣਾ ਗੁਰਦੁਆਰਾ ਸਾਹਿਬ ਬਣਿਆ ਹੋਇਆ, ਬਹੁਤ ਹੀ ਵੱਡਾ ਗੁਰਦੁਆਰਾ ਸਾਹਿਬ ਹੈ, ਜਿੱਥੇ ਕਿ ਹਰ ਸਾਲ ਮੇਲਾ ਲੱਗਦਾ ਜੀ ਬਹੁਤ ਵੱਡਾ। ਤੇ ਪੰਜਾਬ ਦੀ ਗੱਲ ਕਰਦੇ ਹਾਂ ਜੀ, ਪੰਜਾਬ ਦੇ ਪਿੰਡਾਂ ਦੀ ਗੱਲ ਕਰਦੇ ਹਾਂ ਅਸੀਂ ਇਸ ਪੇਜ ਦੇ ਉੱਤੇ। ਤੇ ਉਮੀਦ ਹੈ ਜੀ ਤੁਹਾਨੂੰ ਸਾਡੀਆਂ ਵੀਡੀਓ ਜਿਹੜੀਆਂ ਪਸੰਦ ਆਉਂਦੀਆਂ ਹੋਣਗੀਆਂ। ਇੱਕ ਤੁਹਾਨੂੰ ਬੇਨਤੀ ਹੈ ਜੀ, ਜੇ ਤੁਹਾਨੂੰ ਵੀਡੀਓ ਪਸੰਦ ਆਉਂਦੀ ਹੁੰਦੀ ਹੈ ਜਾਂ ਤੁਹਾਡਾ ਪਿੰਡ ਵੀਡੀਓ ਦੇ ਵਿੱਚ ਆਉਂਦਾ ਜਾਂ ਤੁਹਾਨੂੰ ਲੱਗਦਾ ਕਿ ਸਾਡੀਆਂ ਵੀਡੀਓ ਵਧੀਆ ਹੁੰਦੀਆਂ, ਆਪਣੇ ਪੇਂਡੂ ਸੱਭਿਆਚਾਰ ਨੂੰ ਪ੍ਰਮੋਟ ਕਰਦੀਆਂ, ਤਾਂ ਇੱਕ ਕਮੈਂਟ ਤੇ ਲਾਈਕ ਜ਼ਰੂਰ ਕਰਿਆ ਕਰੋ ਕਿ ਸਾਡਾ ਹੌਸਲਾ ਵਧੇ, ਮੇਰੀ ਸਾਰੀ ਟੀਮ ਦਾ ਜਿਹੜਾ ਹੌਸਲਾ ਵਧੇ ਤੇ ਅਸੀਂ ਹੋਰ ਵੀ ਵਧੀਆ ਕੰਮ ਕਰ ਸਕੀਏ। ਤੇ ਅਸੀਂ ਦੇਖ ਰਹੇ ਹਾਂ ਜੀ ਪਿੰਡ ਦੀਆਂ ਗਲੀਆਂ, ਉਹੀ ਗਲੀਆਂ ਜੋ ਕਦੇ ਪਹਿਲਾਂ ਕੱਚੀਆਂ ਹੁੰਦੀਆਂ ਸੀ, ਅੱਜ ਉਹ ਪੱਕੀਆਂ ਹੋ ਗਈਆਂ ਤੇ ਜੋ ਕੱਚੇ ਘਰ ਹੁੰਦੇ ਸੀ, ਅੱਜ ਪੱਕੇ ਪੱਕੇ ਮਹਿਲ ਬਣ ਚੁੱਕੇ ਆ। ਕਿ ਅਮਰਜੀਤ ਉਹ ਉਲਝ ਗਿਆ ਤਾਣਾ ਬਾਣਾ, ਪੁਰਾਣਿਆਂ ਨੂੰ ਖਾ ਗਿਆ ਮਾਡਰਨ ਜ਼ਮਾਨਾ। ਇਕੱਠੇ ਹੋ ਕੇ ਸ਼ਾਮ ਨੂੰ ਗੁਰਦੁਆਰੇ ਸੇਵਾ ਕਰ ਲਈਏ, ਚੱਲ ਦੁਬਾਰਾ ਫੇਰ ਉਹੀ ਪੰਜਾਬ ਲੈ ਆਈਏ, ਚੱਲ ਦੁਬਾਰਾ ਫੇਰ ਉਹੀ ਪੰਜਾਬ ਲੈ ਆਈਏ। ਬੜਾ ਜੀਅ ਕਰਦਾ ਕਿ ਉਹੀ ਪੰਜਾਬ ਵਾਪਸ ਆਵੇ, ਜੋ ਪੰਜਾਬ ਸਾਡਾ ਪਹਿਲਾਂ ਹੁੰਦਾ ਸੀ। ਕਿ ਰਾਤ ਚਾਂਦਨੀ ਦੇ ਵਿੱਚ ਤਾਰਿਆਂ ਦੇ ਨਾਲ ਗੱਲਾਂ ਕਰਦੇ ਸੀ, ਬੂਹੇ ਖੁੱਲ੍ਹੇ ਰਹਿੰਦੇ ਸੀ, ਕਦੇ ਨਾ ਭਿੜਦੇ ਸੀ। ਲਾ ਕੇ VCR ਗੁਆਂਢ 'ਚ ਫਿਲਮ ਦੇਖ ਆਈਏ, ਚੱਲ ਦੁਬਾਰਾ ਫੇਰ ਉਹੀ ਪੰਜਾਬ ਲੈ ਆਈਏ, ਚੱਲ ਦੁਬਾਰਾ ਫੇਰ ਉਹੀ ਪੰਜਾਬ ਲੈ ਆਈਏ।
ਸੋ ਉਹ ਰੌਣਕਾਂ ਜੋ ਆਪਣਿਆਂ ਦੇ ਵਿੱਚ ਲੱਗਦੀਆਂ ਸੀ, ਆਪਣੇ ਗੁਆਂਢ ਦੇ ਵਿੱਚ ਲੱਗਦੀਆਂ ਸੀ, ਜਾਂ ਚਾਚਿਆਂ ਤਾਈਆਂ ਜਾਂ ਆਂਢ ਗੁਆਂਢ ਸਾਰੇ ਇਕੱਠੇ ਹੋ ਕੇ ਇੱਕ ਥਾਂ 'ਤੇ ਟੀਵੀ ਦੇਖਦੇ ਸੀ। ਸੋ ਉਹ ਗੱਲਾਂ ਨੂੰ ਬਹੁਤ ਚੇਤੇ ਕਰਦੇ ਹਾਂ। ਲੱਗਦਾ ਨਹੀਂ ਕਿ ਉਹ ਦੁਬਾਰਾ ਵਾਪਸ ਆਉਣਗੀਆਂ ਜਾਂ ਉਹ ਜ਼ਮਾਨਾ ਦੁਬਾਰਾ ਵਾਪਸ ਆਊਗਾ, ਕਿਉਂਕਿ ਅੱਜ ਕੱਲ੍ਹ ਹਰ ਕਿਸੇ ਦੇ ਹੱਥਾਂ ਦੇ ਵਿੱਚ ਫੋਨ ਹੈ ਜੀ, ਕਿ ਫੋਨ ਤੋਂ ਬਿਨਾਂ ਕੋਈ ਵੀ ਸਾਹ ਨਹੀਂ ਲੈਂਦਾ। ਪਹਿਲਾਂ ਕੀ ਹੁੰਦਾ ਸੀ ਕਿ ਖੇਡਾਂ ਹੁੰਦੀਆਂ ਸੀ, ਘਰਾਂ ਦੇ ਵਿੱਚ ਖੇਡਦੇ ਹੁੰਦੇ ਸੀ ਬੱਚੇ, ਇਕੱਠੇ ਹੋ ਕੇ ਖੇਡਦੇ ਹੁੰਦੇ ਸੀ, ਇੱਕ ਦੂਜੇ ਨਾਲ ਮੋਹ ਮੁਹੱਬਤ ਸੀ, ਆਂਢ ਗੁਆਂਢ ਨਾਲ ਵੀ ਮੋਹ ਮੁਹੱਬਤ ਸੀ। ਸੋ ਬੜਾ ਵਧੀਆ ਮਾਹੌਲ ਹੁੰਦਾ ਸੀਗਾ। ਹਰ ਕੋਈ ਇੱਕ ਦੂਜੇ ਨੂੰ ਮੁਹੱਬਤ ਨਾਲ ਬੁਲਾਉਂਦਾ ਸੀ, ਸਤਿਕਾਰ ਕਰਦਾ ਸੀ ਤੇ ਬੱਚੇ ਵੀ ਘਰਾਂ ਦੇ ਵਿੱਚ ਖੇਡਦੇ ਹੁੰਦੇ ਸੀ ਮਿੱਟੀ ਦੇ ਟਿੱਬਿਆਂ 'ਤੇ, ਕਿ ਮਿੱਟੀ ਦੇ ਟਿੱਬਿਆਂ ਉੱਪਰ ਖੇਡਣਾ ਹੁੰਦਾ ਸੀ, ਸੱਟ ਵੱਜੀ ਤੋਂ ਮਿੱਟੀ ਪਾ ਲਓ, ਕੋਈ ਟੀਕਾ ਨਾ ਲਵਾਉਂਦਾ ਸੀ। ਅੱਜ ਦੀ ਰੋਟੀ ਜਾ ਕੇ ਚਾਚੀ ਤਾਈ ਕੇ ਖਾਈਏ, ਚੱਲ ਦੁਬਾਰਾ ਫੇਰ ਉਹੀ ਪੰਜਾਬ ਲੈ ਆਈਏ, ਚੱਲ ਦੁਬਾਰਾ ਫੇਰ ਉਹੀ ਪੰਜਾਬ ਲੈ ਆਈਏ। ਸਾਡੀਆਂ ਵੀਡੀਓ ਸਿਰਫ ਇੱਕ ਕਲਚਰ ਪ੍ਰਮੋਟ ਕਰਨ ਵਾਸਤੇ ਅਸੀਂ ਵੀਡੀਓ ਬਣਾਉਂਦੇ ਹਾਂ ਜੀ। ਸਾਡਾ ਇਹ ਉਪਰਾਲਾ ਤੁਹਾਨੂੰ ਕਿਵੇਂ ਲੱਗਦਾ, ਤੁਸੀਂ ਆਪਣੇ ਕਮੈਂਟਾਂ ਦੇ ਵਿੱਚ ਸਾਨੂੰ ਦੱਸ ਸਕਦੇ ਹੋ। ਜੇ ਤੁਸੀਂ ਆਪਣੇ ਪਿੰਡ ਦੀ ਵੀਡੀਓ ਵੀ ਸ਼ੂਟ ਕਰਵਾਉਣੀ ਚਾਹੁੰਦੇ ਹੋ ਤਾਂ ਅਸੀਂ ਤੁਹਾਡੇ ਪਿੰਡ ਦੇ ਵਿੱਚ ਜ਼ਰੂਰ ਆਵਾਂਗੇ। ਬਾਕੀ ਸਿਰਫ ਤੇ ਸਿਰਫ ਸਾਡਾ ਇਹੀ ਮਤਲਬ ਆ ਕਿ ਅਸੀਂ ਆਪਣੇ ਕਲਚਰ ਨੂੰ ਪ੍ਰਮੋਟ ਕਰੀਏ, ਆਪਣੇ ਪੰਜਾਬ ਨੂੰ ਜਿੰਨਾ ਕੁ ਬਚਿਆ ਪੰਜਾਬ ਮੈਂ ਬਚਾ ਲਵਾਂ, ਗਲੀਆਂ ਸੱਥਾਂ ਟੋਭਿਆਂ ਦੀ ਝਾਤ ਮਰਵਾ ਦਿਆਂ। ਤੇ ਉਹੀ ਗੱਲ ਹੈ ਕਿ ਅਮਰਜੀਤ, ਜ਼ਮਾਨਾ ਬੜਾ ਹੀ ਚੇਂਜ ਹੋ ਗਿਆ ਏ, ਕਿ ਹਰ ਕਿਸੇ ਨੂੰ ਫੋਨਾਂ ਦਾ ਕਰੇਜ਼ ਹੋ ਗਿਆ ਏ। ਸੋ ਬਿਲਕੁਲ ਜੀ, ਕਿ ਫੋਨ ਤੋਂ ਬਿਨਾਂ ਅੱਜ ਕੱਲ੍ਹ ਕਿਸੇ ਦੀ ਵੀ ਜ਼ਿੰਦਗੀ ਬੜੀ ਮੁਸ਼ਕਿਲ ਹੈ ਜੀ। ਫੋਨ ਤੋਂ ਬਿਨਾਂ ਆਪਾਂ 1 ਮਿੰਟ ਵੀ ਨਹੀਂ ਰਹਿ ਸਕਦੇ, ਕਿ ਫੋਨਾਂ ਦਾ ਆਪਾਂ ਨੂੰ ਇੰਨਾ ਜ਼ਿਆਦਾ ਕਰੇਜ਼ ਹੋ ਗਿਆ। ਕਿ ਅਮਰਜੀਤ, ਜ਼ਮਾਨਾ ਬੜਾ ਹੀ ਚੇਂਜ ਹੋ ਗਿਆ ਏ, ਹਰ ਕਿਸੇ ਨੂੰ ਫੋਨਾਂ ਦਾ ਕਰੇਜ਼ ਹੋ ਗਿਆ ਏ। ਰਿਸ਼ਤੇਦਾਰੀਆਂ ਦੂਰ ਹੋਈਆਂ, ਦੂਰ ਹੋਏ ਆਂਢ ਗੁਆਂਢ ਨੇ, ਕਿੱਥੋਂ ਲੱਭ ਲਿਆਵਾਂ ਮੈਂ ਦਿਨ ਉਹ ਪੰਜਾਬ ਦੇ। ਬਹੁਤ ਬਹੁਤ ਧੰਨਵਾਦ ਸਾਡੀ ਵੀਡੀਓ ਦੇਖਣ ਦੇ ਲਈ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਨਾਲ ਅਗਲੇ ਪਿੰਡ।